ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਵੀਰ ਜੀ। ਗੁਰਦਿਆਲ 651 ਮਾਡਲ 2010, ਪੇਟੀ ਬੰਦ, 0 ਟੂ ਇੰਜਣ ਆ ਵੀਰ ਜੀ, ਬਿਲਕੁਲ ਓਕੇ ਕੰਬਾਈਨ ਆ। ਰੇਟ 7.5 ਲੱਖ, ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਇੱਕ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਜਿਹੜੇ ਵੀਰ ਨੇ ਬਿਲਕੁਲ ਫਰੀ ਵਿੱਚ ਐਡ ਕਰਵਾਉਣੀ, 7037984000 ਤੇ ਪੰਜ ਤੋਂ ਸੱਤ ਫੋਟੋਆਂ ਪਾਓ ਤੇ ਪੂਰੀ ਜਾਣਕਾਰੀ ਦਿਆ ਕਰੋ। ਤੇ ਆ ਵੀਰ ਜੀ, ਮਸ਼ੀਨ ਬਿਲਕੁਲ ਕੋਕਾ ਪੀਸ ਮਸ਼ੀਨ ਆ, ਕਿਸੇ ਤਰ੍ਹਾਂ ਦੀ ਇਹਦੀ ਕਮੀ ਨਹੀਂ, ਫੁੱਲ ਰਿਪੇਅਰ ਹੋਈ ਆ ਮਸ਼ੀਨ। ਐਤਕੀਂ ਝੋਨੇ ਦੇ ਸੀਜ਼ਨ 'ਚ ਠੋਕ ਕੇ ਵੀਰਾਂ ਵੱਲੋਂ ਕੀਤੀ ਗਈ ਏ ਤੇ ਪੇਟੀ ਬੰਦ, 0 ਟੂ ਇੰਜਣ ਆ। ਤੇ ਬਾਕੀ ਹਾਲਤ ਤੁਹਾਡੇ ਸਾਹਮਣੇ ਆ ਤੇ ਵੇਖ ਲਓ, ਰੰਗ ਪੇਂਟ ਓਰੀਜਨਲ ਨਾਲ ਦਾ ਜੇ ਵੀਰੇ। ਤੇ ਜਿਹੜੇ ਵੀਰ ਨੇ ਖਰੀਦਣੀ ਏ ਤੇ ਵੀਰ ਦਾ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਹੈ ਤੇ ਕਰ ਲਓ ਮੇਰਾ ਵੀਰ ਕਨੈਕਟ। ਇੱਕ ਵੀਰ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ ਤੇ ਕਿਉਂਕਿ ਵੀਡੀਓ ਅਸੀਂ ਜਦੋਂ ਵੀ ਐਡ ਲਾਉਣੇ ਆ, ਚੋਖਿਆਂ ਸੰਦਾਂ ਦੀ ਐਡ ਲਾਉਣੇ ਆ। ਮੰਨ ਲਓ ਵੀ ਇਹ ਨਹੀਂ ਵੀ ਵੱਢ ਵੱਢ ਕੱਟ ਕੱਟ ਕੇ ਵੀਡੀਓ ਨਾ ਵੇਖਿਆ ਕਰੋ, ਪੂਰੀ ਵੇਖਿਆ ਕਰੋ, ਪੂਰੀ ਡਿਟੇਲ ਸਾਡੀ ਸੁਣਿਆ ਕਰੋ। ਤੇ ਮੇਰਾ ਵੀਰ, ਜਿਹੜੇ ਵੀ ਵੀਰ ਨੇ ਸਾਡੇ ਤੋਂ ਐਡ ਕਰਵਾਉਣੀ ਹੈ, 7037984000, ਦੁਬਾਰਾ ਫਿਰ ਬੋਲ ਦਿੰਦੇ ਆ, 7037984000 ਤੇ ਪੰਜ ਤੋਂ ਸੱਤ ਫੋਟੋਆਂ ਪਾ ਕੇ ਤੇ ਪੂਰੀ ਜਾਣਕਾਰੀ ਦਿਆ ਕਰੋ, ਮਾਡਲ, ਮੁੱਲ, ਏਰੀਆ ਜ਼ਰੂਰ ਦੱਸਿਆ ਕਰੋ। ਤੇ ਇਹ ਮਸ਼ੀਨ ਵੀਰ ਜੀ, ਉਰਲੇ ਪਾਸਿਓਂ ਵੀਰ ਨੇ ਫੋਟੋਆਂ ਪਾਈਆਂ ਨੇ ਤੇ ਮਸ਼ੀਨ ਚੰਗੀ ਏ। ਬਾਕੀ ਜੋ ਟਾਇਰ ਨੇ ਉਹ ਤੁਹਾਡੇ ਸਾਹਮਣੇ ਆ ਜੀ। ਤੇ ਇਹ ਕਰ ਸਕਦੇ ਜੇ ਵੀਰ ਨਾਲ ਕਨੈਕਟ, ਜਿਹੜੇ ਵੀਰ ਨੇ ਖਰੀਦਣੀ ਏ, ਤੇ ਵੀਰ ਦਾ ਨੰਬਰ ਸਕਰੀਨ ਤੇ ਲੱਗਾ ਹੋਇਆ ਜੇ ਤੇ ਤੁਸੀਂ ਕਰ ਲਓ ਮੇਰਾ ਵੀਰ। ਉਹ ਮਸ਼ੀਨ ਚੰਗੀ ਆ, ਸਟਾਪ ਵਰਕਰ ਵੀ ਚੰਗੇ ਆ, ਕਿਸ਼ਤੀਆਂ, ਸੀਪਾਂ, ਛਾਨਣੇ ਬਿਲਕੁਲ ਓਕੇ ਨੇ। ਇਹ ਐਲੀਵੇਟਰ, ਚੈਨਾਂ ਸਾਰਾ ਫੁੱਲ ਕੰਮ ਹੋਇਆ ਵਾ ਤੇ ਬਹੁਤ ਵਧੀਆ ਏ। 651, ਗੁਰਦਿਆਲ 651, ਰੇਟ ਸਿਰਫ 7.5 ਲੱਖ, 10 ਮਾਡਲ ਏ। ਤੇ ਬਾਕੀ ਪਾਇਆ ਹੋਇਆ ਰੇਟ ਨਹੀਂ ਮਿਲਦਾ ਮੌਕੇ ਤੇ, ਮੌਕੇ ਤੇ ਰੇਟ ਘੱਟ ਵੱਧ ਕੀਤੇ ਜਾਂਦੇ ਨੇ। ਤੇ ਜਿਹੜੇ ਵੀ ਕਿਸੇ ਵੀਰ ਨੇ ਲੈਣੀ ਹੈ ਕੰਬਾਈਨ ਤੇ ਕਰ ਲਓ ਵੀਰ ਨਾਲ ਸੰਪਰਕ ਮੇਰਾ ਵੀਰ। ਤੇ ਏਰੀਆ ਵੀਰ ਨੇ ਸਾਨੂੰ ਨਹੀਂ ਦੱਸਿਆ, ਚਲੋ ਉਹ ਤੁਸੀਂ ਏਰੀਆ ਵੀਰ ਜੀ ਫੋਨ ਤੇ ਪੁੱਛ ਸਕਦੇ ਹੋ। ਬਾਕੀ ਮਸ਼ੀਨ ਵੀ ਵੇਖਣ ਨੂੰ ਵੀ ਸੋਹਣੀ ਲੱਗਦੀ ਆ ਵੀਰ ਜੀ। ਤੇ ਅੱਗੇ ਆਪਾਂ ਲੈ ਕੇ ਆ ਗਏ ਹਾਂ ਜੀ 744 ਟਰੈਕਟਰ, ਮਾਡਲ 2012, ਟਾਇਰ 95%, ਰੇਟ ਵੀਰ ਫੋਨ ਤੇ ਦੱਸਣਗੇ, ਰੇਟ ਵੀਰਾਂ ਨਹੀਂ ਦੱਸਿਆ। ਬਾਕੀ ਟਰੈਕਟਰ ਕੋਕਾ ਪੀਸ, ਨਗ ਪੀਸ ਟਰੈਕਟਰ ਹੈ, ਸੋਹਣਾ ਟਰੈਕਟਰ ਹੈ ਬਿਲਕੁਲ ਰੱਜ ਕੇ, ਤੇ ਟਾਇਰ ਵੀ ਬਿਲਕੁਲ ਨਵੇਂ ਆ ਤੇ ਹਾਲਤ ਵੀ ਬਹੁਤ ਸੋਹਣਿਆਂ ਵਰਗੀ ਹੈ, ਮਤਲਬ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ, ਸਾਫ਼ ਆ, ਘੱਟ ਚੱਲਿਆ ਟਰੈਕਟਰ ਆ। ਇਹ ਮਾਡਲ 2012 ਹੈ। ਤੇ ਅੱਗੇ ਵੀਰ ਜੀ ਲੈ ਕੇ ਆ ਗਏ ਆ ਟਰਾਲੀ, ਟਰਾਲੀਆਂ ਲੈ ਕੇ ਆ ਗਏ ਆ। ਇੱਕੇ ਵੀਰ ਕੋਲ ਟਰਾਲੀਆਂ ਵਿਕਾਊ ਨੇ। ਵੀਰ ਨੇ ਨਾ ਕੋਈ ਸਾਨੂੰ ਇਹਨਾਂ ਦਾ ਕੋਈ ਮਾਡਲ ਦੱਸਿਆ ਵੀ ਕਿੰਨੀ ਸੰਨ 'ਚ ਬਣੀਆਂ ਤੇ ਨਾ ਵੀਰ ਨੇ ਕੋਈ ਰੇਟ ਦੱਸਿਆ। ਚਲੋ ਉਹ ਵੀਰ ਜੀ ਤੁਸੀਂ ਵੀਰ ਤੋਂ ਫੋਨ ਤੇ ਪੁੱਛ ਸਕਦੇ ਹੋ। ਬਾਕੀ ਚਾਰੇ ਬੰਨਿਓ ਵੀਰ ਨੇ ਫੋਟੋਆਂ ਪਾਈਆਂ ਹੋਈਆਂ ਹੈ ਤੇ ਟਰਾਲੀਆਂ ਬਹੁਤ ਵਧੀਆ ਨੇ, ਸਾਫ਼ ਸੁਥਰੀਆਂ ਨੇ ਤੇ ਵੀ ਕਿਤੋਂ ਫਰਸ਼ ਨੀਗਾ ਗਲਿਆ। ਤੇ ਵੀਰ ਨੇ ਹੱਬਾਂ ਦੀਆਂ ਵੀ ਫੋਟੋਆਂ ਪਾਈਆਂ ਵੀ 10 ਨਟੀ ਹੱਬ ਆ, ਵੀ ਕਿੰਨੇ ਨੰਬਰ ਆ ਵੀ ਹੱਬ ਆ। ਤੇ ਕੱਲੀ ਕੱਲੀ ਫੋਟੋ ਵੇਖੋ ਵੀਰ ਜੀ। ਅਗਲੀ ਟਰਾਲੀ ਵੀ ਆ ਗਈ ਨਾਲ ਤੇ ਗੱਲ ਕਰਦੇ ਆਂ ਵੀ ਵਿੱਚੋਂ ਫਰਸ਼ ਦੀਆਂ, ਥੱਲਿਓ ਚਾਸੀ ਹਿੱਸੇ ਬਾਡੀ ਦੀਆਂ, ਚਾਰੇ ਬੰਨਿਓ ਫੋਟੋਆਂ ਵੀਰ ਨੇ ਪਾਈਆਂ ਹੈ। ਤੇ ਅੱਗੇ ਆ ਗਿਆ ਜੀ ਆਈਸ਼ਰ ਟਰੈਕਟਰ ਲੈ ਗਏ ਵੀਰ ਜੀ। ਇਹ ਵੀਰ ਨੇ ਵੀ ਆਈਸ਼ਰ ਦਾ ਕੋਈ ਫਿਲਹਾਲ ਤਾਂ ਮਾਡਲ ਮੁੱਲ ਨਹੀਂ ਦੱਸਿਆ, ਬਾਕੀ ਇਸੇ ਵੀਰ ਕੋਲ ਹੀ ਆ ਤੇ ਤੁਸੀਂ ਫੋਨ ਤੇ ਪੁੱਛ ਸਕਦੇ ਜੀ। ਤੇ ਫਾਰਮ ਟਰੈਕ 60 ਲੈ ਕੇ ਆ ਗਏ ਆ ਵੀਰ ਜੀ, ਬਿਲਕੁਲ ਕੋਕਾ ਪੀਸ ਟਰੈਕਟਰ ਆ, 2014 ਮਾਡਲ, ਰੇਟ 425। ਤੇ ਬਲੈਰੋ ਗੱਡੀ ਹੈਗੀ ਜੀ 2010 ਮਾਡਲ, ਰੇਟ 1,55,000, ਬਿਲਕੁਲ ਓਕੇ ਗੱਡੀ ਆ, ਚਲਾਵਾ ਬਿਲਕੁਲ ਸੁੱਧ ਆ। ਤੇ ਵੀਰ ਨੇ ਚਾਰੇ ਤਰਫੋਂ ਫੋਟੋਆਂ ਪਾਈਆਂ ਹੋਈਆਂ ਨੇ, ਵਿੱਚੋਂ ਵੀ ਵੀਰ ਨੇ ਫੋਟੋਆਂ ਪਾਈਆਂ ਹੋਈਆਂ ਨੇ। ਬਹੁਤ ਵਧੀਆ, ਬਹੁਤ ਵਧੀਆ, ਹਾਂਜੀ, ਬਹੁਤ ਵਧੀਆ ਚਾਰੇ ਬੰਨੇ ਫੋਟੋਆਂ। ਅੱਗੇ ਆ ਗਿਆ ਵੀਰ ਜੀ, ਇੱਕੇ ਮਾਲਕ ਵੀਰ ਕੋਲ ਦੋ ਟਰੈਕਟਰ ਆ ਵਿਕਾਊ। ਇਹ ਇੱਕ ਤਾਂ ਹੈਗਾ ਜੀ HD, ਆਹ HD tractor ਆ ਵੀਰ ਜੀ, ਇਹ 95 ਮਾਡਲ, ਰੇਟ 1,10,000 ਰੁਪਈਆ। ਦੋਨੇ 2511 ਟਰੈਕਟਰ ਨੇ, ਬਹੁਤ ਵਧੀਆ ਸਾਫ ਸੁਥਰੇ ਟਰੈਕਟਰ ਨੇ ਦੋਨੇ 2511। ਤੇ ਇੱਕ ਹੈਗਾ ਜੀ, ਆ ਆ ਗਿਆ ਅੱਗੇ ਜੀ 87 ਮਾਡਲ, ਰੇਟ 90,000, 87 ਮਾਡਲ, ਰੇਟ 90,000। ਤੇ ਕਰ ਲਓ ਵੀਰ ਜੀ ਮਾਲਕ ਵੀਰ ਨਾਲ ਕਨੈਕਟ। ਟਰੈਕਟਰ ਦੋਨੇ ਚੰਗੇ ਆ, ਇੱਕੇ ਵੀਰ ਕੋਲ ਟਰੈਕਟਰ ਆ। ਤੇ ਬਾਕੀ ਰੈਡੀਏਟਰ ਵੀ ਚੰਗਾ ਹੈ, ਸਾਫ਼ ਏ। ਤੇ ਆਹ HD ਵੀ ਵੇਖ ਲਓ ਵੀਰੇ ਤੇ ਦੂਜਾ ਵੀ ਵੇਖ ਲਓ 2511। ਤੇ ਵੀਰ ਦਾ ਅੱਗੇ ਸਕਰੀਨ ਤੇ ਨੰਬਰ ਆ ਚੱਲਿਆ ਜੇ ਮੇਰਾ ਵੀਰ, ਤੇ ਕਰ ਲਓ ਕਨੈਕਟ। ਮਗਰਲਾ, ਹਾਂਜੀ ਹਾਂਜੀ, ਠੀਕ ਹੈ ਵੀਰੇ, ਚਾਰੇ ਪਾਸਿਓਂ ਹੀ ਵੀਰ ਨੇ ਫੋਟੋਆਂ ਪਾਈਆਂ ਹੋਈਆਂ, ਕੋਈ ਕਮੀ ਨਹੀਂ ਛੱਡੀ ਫੋਟੋਆਂ ਵਾਲੀ ਵੀਰ ਨੇ। ਚਾਰੇ ਪਾਸਿਓਂ ਵੀਰ ਨੇ ਫੋਟੋਆਂ ਪਾਈਆਂ, ਬਹੁਤ ਸੋਹਣੀਆਂ। ਟਰੈਕਟਰ ਵੀ ਬਹੁਤ ਸੋਹਣੇ ਦੋਵੇਂ, ਸੁੱਕੇ ਅਖਰੋਟ ਆ ਵੀਰ ਜੀ। ਇਹਨਾਂ ਟਰੈਕਟਰਾਂ ਦੀ ਕੋਈ ਬਲੋ ਨਹੀਂ ਗੀ। ਵੀਰਾਂ ਵੱਲੋਂ ਕਿਹਾ ਗਿਆ ਵੀ ਬਿਲਕੁਲ ਇੰਜਣ ਗੇਅਰ ਲਿਫਟ ਤੇ ਫੁੱਲ ਓਕੇ ਆ, ਵਾਹ ਕੇ ਚੈੱਕ ਵੀ ਕਰ ਲਵੋ। ਇਹ ਅੱਗੇ ਵੀਰ ਜੀ ਟਰਾਲੀ ਆ ਗਈ ਆ ਜੀ, ਬਹੁਤ ਵਧੀਆ ਸਾਫ ਸੁਥਰੀ। ਇਹਦਾ ਵੀਰ ਨੇ ਸਾਨੂੰ ਕੋਈ ਰੇਟ ਨਹੀਂ ਦੱਸਿਆ ਤੇ ਕੋਈ ਇਹਦਾ ਇਹ ਨਹੀਂ ਦੱਸਿਆ ਵੀ ਇਹ ਕਿੰਨੇ ਬਾਈ ਕਿੰਨੇ ਦੀ ਇਹ। ਵੀਰ ਨੇ ਫੋਟੋਆਂ ਵੀ ਪਾਤੀਆਂ, ਵੀਡੀਓ ਵੀ ਚਲੋ ਪਾਈ ਹੋਈ ਏ। ਤੇ ਬਾਕੀ ਤੁਸੀਂ ਇਹ ਫੋਨ ਤੇ ਪੁੱਛ ਲੈਣਾ ਵੀਰ ਨੂੰ।
ਥੱਲਿਓਂ ਟਾਇਰਾਂ ਦੀਆਂ, ਫਰਸ਼ ਚੰਗਾ ਵੈਸੇ। ਤੇ ਵੀਰ ਨੇ ਵੀਡੀਓ ਵੀ ਪਾਈਆਂ ਹੋਈਆਂ ਨੇ। ਬਾਕੀ ਟਰਾਲੀ ਵਧੀਆ ਹੈ। ਤੇ ਮਾਡਲ ਤੇ ਰੇਟ ਨਹੀਂ ਵੀਰ ਨੇ ਦੱਸਿਆ ਵੀ ਮਾਡਲ ਕਿੰਨਾ, ਕਿੰਨੇ ਸੰਨ 'ਚ ਬਣੀ ਏ। ਤੇ ਵੀਰੇ ਬਾਕੀ 11 ਬਾਈ 11 ਦੀ ਮੈਨੂੰ ਤਾਂ ਲੱਗਦਾ ਜਾਂ 11 6.5 ਦੀ ਹੈ ਵੀਰੇ। ਬਾਕੀ ਤੁਸੀਂ ਨਾ ਕੋਈ ਫੋਨ ਤੇ ਪੁੱਛ ਸਕਦੇ ਜੇ।
ਹਾਂ ਹਾਂ।
ਟਰਾਲੀ ਦੀ ਵੀਰ ਨੇ ਚਾਰੇ ਪਾਸਿਓਂ ਵੀਡੀਓ ਬਣਾਈ ਏ। ਹੱਬ ਵੀ ਇੰਨੇ ਨਟੀ ਅੱਪ ਆ, ਸਾਰਾ ਕੁਝ ਮਤਲਬ ਵੀ ਉਹਨੇ ਵੀਰ ਨੇ ਪੱਕੀ ਰਿਪੋਰਟ ਤੇ ਟਰਾਲੀ ਵੀਡੀਓ ਬਣਾ ਕੇ ਸਾਨੂੰ ਪਾਈ ਆ, ਪਰ ਇੰਨਾ ਤੇ ਵੀਰ ਨੇ ਮਾਡਲ ਨਹੀਂ ਸਾਨੂੰ ਦੱਸਿਆ ਵੀ ਇਹ ਕਿੰਨਾ ਮਾਡਲ ਆ ਤੇ ਰੇਟ ਨਹੀਂ ਵੀਰ ਨੇ ਦੱਸਿਆ। ਬਾਕੀ ਟਰਾਲੀ ਚੰਗੀ ਏ, ਸਾਫ ਸੁਥਰੀ ਏ। ਵੀਰ ਕੋਲ ਹੋਰ ਵੀ ਸੰਦ ਬਥੇਰੇ ਖੜੇ ਆ। ਜੇ ਕਿਸੇ ਵੀਰ ਨੇ ਲੈਣੇ ਹੋਣ ਤੇ ਵੀਰ ਕੋਲ ਅੱਗੇ ਆ ਗਿਆ ਜੀ ਤੂੜੀ ਵਾਲਾ ਰੀਪਰ। ਤੂੜੀ ਵਾਲਾ ਰੀਪਰ ਆ, ਇਹਦਾ ਵੀ ਵੀਰ ਨੇ ਕੋਈ ਸਾਨੂੰ ਨਹੀਂ ਦੱਸਿਆ। ਦਸ਼ਮੇਸ਼ ਕੰਪਨੀ ਦਾ ਰੀਪਰ ਹੈ। ਰੀਪਰ ਖੈਰ ਚੰਗਾ ਹੈ, ਸਾਫ ਸੁਥਰਾ ਬਾਡੀ ਲੈਂਥ ਦਾ ਹੈ, ਅੰਦਰ ਸ਼ੈੱਡ 'ਚ ਖੜਾ ਹੋਇਆ, ਨਵਿਆਂ ਵਰਗੀ ਹਾਲਤ ਆ। ਤੇ ਵੀਰ ਨੇ ਇਹਦਾ ਸਾਨੂੰ ਮਤਲਬ ਵੀ ਕਿ ਕੋਈ ਇਹਦਾ ਮਾਡਲ ਤੇ ਰੇਟ ਨਹੀਂ ਦੱਸਿਆ। ਤੇ ਇਸੇ ਵੀਰ ਕੋਲ ਹੀ ਟਰਾਲੀਆਂ ਨੇ। ਇਹ ਟਰਾਲੀਆਂ ਬਾਰੇ ਵੀ ਵੀਰ ਨੇ ਸਾਨੂੰ ਨਹੀਂ ਜਾਣਕਾਰੀ ਦਿੱਤੀ ਵੀ ਕਿੰਨੇ ਬਾਏ ਕਿੰਨੇ ਦੀਆਂ ਨੇ। ਤੇ ਬਾਕੀ ਵੀਰੇ ਵੀ ਚੰਗੀਆਂ ਨੇ, ਥੱਲਿਓਂ ਹਿੱਸੇ ਚੰਗੇ ਨੇ, ਟਾਇਰ ਵੀ ਚੰਗੇ ਨੇ, ਵੀਰ ਨੇ ਫੋਟੋਆਂ ਪਾਈਆਂ ਨੇ। ਇਹ ਚੀਜ਼ਾਂ ਤੁਸੀਂ ਸਾਰੀਆਂ, ਬਾਕੀ ਕੋਈ ਰਹਿੰਦੀ ਜਾਣਕਾਰੀ ਉਹ ਤੁਸੀਂ ਵੀਰ ਤੋਂ ਫੋਨ ਤੇ ਲੈ ਸਕਦੇ ਹੋ। ਤੇ ਇਹ ਜਿੰਨੇ ਵੀ ਸਾਧਨ ਵੀਰ ਜੀ ਆਪਾਂ ਬੋਲ ਰਹੇ ਹਾਂ, ਇਹ ਵੱਡੀ ਕੰਪੈਨ ਤੋਂ ਬਿਨਾਂ ਸਾਰੇ ਸਾਧਨ ਇਹ ਇੱਕੇ ਵੀਰ ਕੋਲ ਹੀ ਆ। 735 ਆ ਗਿਆ ਜੀ, 99 ਮਾਡਲ, ਰੇਟ 1,85,000, ਟਰੈਕਟਰ ਚੰਗਾ ਹੈ। ਬਾਕੀ ਇਹ ਸਾਰੇ ਸੰਦ ਜਿੰਨੇ ਆ ਵੀਰ ਜੀ, ਵੱਡੀ ਕੰਪੈਨ ਤੋਂ ਬਿਨਾਂ ਤੇ ਐਸ ਵੀਰ ਕੋਲ ਜੇ, ਜਿਹਦਾ ਨੰਬਰ ਹੈਗਾ 7087212863। ਤੇ ਏਰੀਆ ਵੀਰ ਜੀ ਬਾਘਾ ਪੁਰਾਣਾ ਜੇ, ਕਰ ਲਓ ਮੇਰਾ ਵੀਰ ਸੰਪਰਕ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।